ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਪੱਚੀ ਜਨਵਰੀ ਨੂੰ ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ, ਜਿਹਦਾ ਪਹਿਲਾ ਪ੍ਰਾਈਜ਼ ਲੱਖ, ਦੂਜਾ ਸੱਤਰ ਹਜ਼ਾਰ, ਬੈਸਟ ਰੇਡਰ ਅਤੇ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਦਿੱਤਾ ਜਾਣਾ। ਇਹ ਟੂਰਨਾਮੈਂਟ ਆਪਣਾ ਭਰਾ ਗੋਰਾ ਹਮੀਦੀ, ਨਿੰਦੀ ਹਮੀਦੀ ਤੇ ਕਾਲੇ ਬਾਈ ਨੂੰ ਤੁਸੀਂ ਜਾਣਦੇ ਹੋ, ਜਿਹਦੇ ਨਾਂ ਨਾਲ ਮਸ਼ਹੂਰ ਆ ਪਿੰਡ ਹਮੀਦੀ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ। ਤੇ ਮੈਂ ਸਾਰੇ ਦਰਸ਼ਕ ਵੀਰਾਂ ਨੂੰ ਕਹਿਣਾ, ਆਪਣੇ ਭਰਾ ਗੋਰੇ ਦੇ ਟੂਰਨਾਮੈਂਟ ਤੇ ਜ਼ਰੂਰ ਪਹੁੰਚਿਓ, ਹਮ ਹਮਾ ਕੇ ਪਹੁੰਚਿਓ, ਬਹੁਤ ਵਧੀਆ ਮੈਚ ਹੋਣਗੇ ਤੇ ਪੱਚੀ ਜਨਵਰੀ।
ਹਾਂ ਤਾਂ ਦੋਸਤੋ, ਤੁਸੀਂ ਸਾਰੇ ਵੀਰਾਂ ਨੇ ਸੁਲਤਾਨ ਦੀ ਗੱਲ ਜਿਹੜੀ ਸੁਣ ਲਈ ਹੋਵੇਗੀ। ਕੱਲ੍ਹ ਨੂੰ ਯਾਨੀ ਕਿ ਪੱਚੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਦੋਸਤੋ, ਹਮੀਦੀ ਪਿੰਡ ਦੇ ਵਿੱਚ, ਜ਼ਿਲ੍ਹੇ ਬਰਨਾਲੇ ਦੇ ਵਿੱਚ ਬਹੁਤ ਵੱਡਾ ਓਪਨ ਦੇ ਜਿਹੜੇ ਮੁਕਾਬਲੇ ਹੋਣਗੇ, ਜਿਹਦਾ ਫਸਟ ਇਨਾਮ ਇੱਕ ਲੱਖ ਰੁਪਏ ਅਤੇ ਸੈਕਿੰਡ ਸੱਤਰ ਹਜ਼ਾਰ ਰੁਪਏ ਹੋਵੇਗਾ ਅਤੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਜਾਣਗੇ। ਅਤੇ ਇੱਥੇ ਕੱਲ੍ਹ ਨੂੰ ਬਹੁਤ ਵੱਡੇ ਵੱਡੇ ਸੁਪਰਸਟਾਰ ਪਲੇਅਰ ਖੇਡਣਗੇ। ਬਾਕੀ ਤੁਹਾਨੂੰ ਟੀਮਾਂ ਦੇ ਵੇਰਵੇ ਸਵੇਰੇ ਆਪਾਂ ਸਾਂਝੇ ਕਰਾਂਗੇ। ਤਾਂ ਇਹ ਸੀ ਅੱਜ ਦੀ ਵੀਡੀਓ, ਧੰਨਵਾਦ।